ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਨਾ ਲੱਭੋ ਕਿ ਦੁਨੀਆ 'ਚ ਖੂਬਸੂਰਤ ਕੌਣ ਹੈ, ਇਹ ਲੱਭੋ ਕਿ ਤੁਹਾਡੇ ਨਾਲ ਕਿਹਦੀ ਦੁਨੀਆ ਖੂਬਸੂਰਤ ਹੈ। ਮਤਲਬ ਕਿਸ ਦੇ ਨਾਲ ਤੁਹਾਨੂੰ ਰਹਿਣਾ, ਸੁਣਨਾ, ਗੱਲਬਾਤ ਕਰਨੀ ਅੱਛਾ ਲੱਗਦਾ ਹੈ। ਇਹ ਵੈਸੇ ਤਾਂ ਦੇਖਿਆ ਜਾਵੇ ਤਾਂ ਅਸੀਂ ਇਨਸਾਨ ਆਪਣੇ ਆਪ ਨੂੰ ਇੱਕ ਇੱਕ ਰੂਟੀਨ 'ਚ ਬਣਾ ਲੈਂਦੇ ਹਾਂ ਕਿ ਅੱਛਾ ਕੀ ਲੱਗਦਾ। ਹੁਣ ਜੇ ਇਹ ਗੱਲ ਦਾ ਮਤਲਬ ਦੇਖਿਆ ਜਾਵੇ ਤਾਂ ਇਹ ਦੇਖੋ ਕਿ ਸਾਨੂੰ ਕਿਹਦੇ ਨਾਲ ਰਹਿਣਾ ਅੱਛਾ ਲੱਗਦਾ ਹੈ, ਕਿਹਦੇ ਕੋਲ ਬਹਿਣਾ ਅੱਛਾ ਲੱਗਦਾ ਹੈ, ਕਿਹਦੇ ਨਾਲ ਗੱਲਬਾਤ ਕਰਨੀ ਅੱਛੀ ਲੱਗਦੀ ਹੈ। ਅਤੇ ਇਹ ਤਾਂ ਪਸੰਦ ਤਾਂ ਇਨਸਾਨ ਦੀ ਬਦਲਦੀ ਰਹਿੰਦੀ ਹੈ, ਇੱਕ ਤਰ੍ਹਾਂ ਦੀ ਪਸੰਦ ਤਾਂ ਹੁੰਦੀ ਨਹੀਂ ਹੈ। ਅਤੇ ਫਿਰ ਇਹ ਗੱਲ ਕਾਹਦੀ ਹੋਈ? ਨਹੀਂ ਸਿਰ ਪੈਰ ਬਣਿਆ ਨਾ ਕਿਸੇ ਚੀਜ਼ ਦਾ। ਹੁਣ ਦੇਖੋ, ਇੱਕ ਵਾਰ ਸਾਨੂੰ ਨਾ ਕਿਸੇ ਇਨਸਾਨ ਦੀ ਆਦਤ ਹੀ ਪੈ ਜਾਂਦੀ ਹੈ। ਕੋਈ ਸਾਨੂੰ, ਅਸੀਂ ਜਦੋਂ ਸਕੂਲ ਕਾਲਜ ਪੜ੍ਹਦੇ ਹੁੰਦੇ ਹਾਂ ਤਾਂ ਤੁਸੀਂ ਦੇਖਿਓ ਆਪਣੀ ਜ਼ਿੰਦਗੀ 'ਚ ਪਿੱਛੇ ਝਾਤੀ ਮਾਰ ਕੇ ਜਾਂ ਜੋ ਪੜ੍ਹ ਰਹੇ ਨੇ ਵਿਦਿਆਰਥੀ ਉਹਨਾਂ ਬਾਰੇ ਦੇਖ ਕੇ, ਤਾਂ ਇੱਕ ਟਾਈਮ 'ਤੇ ਲੱਗਦਾ ਕਿ ਦੋਸਤ ਮਿੱਤਰਾਂ ਦੇ ਬਿਨਾਂ ਤਾਂ ਸਰਨਾ ਹੀ ਨਹੀਂ, ਇਹ ਚੀਜ਼ ਦੀ ਰੂਟੀਨ ਬਿਨਾਂ ਤਾਂ ਸਰਨਾ ਹੀ ਨਹੀਂ। ਮਤਲਬ ਇੰਨੇ ਕਲੋਜ਼ਲੀ ਤੁਹਾਡੀ ਕੋਈ ਸਹੇਲੀ ਜਾਂ ਕੋਈ ਤੁਹਾਡਾ ਦੋਸਤ ਮਿੱਤਰ ਹੁੰਦਾ ਏ ਕਿ ਅਸੀਂ ਹਰ ਗੱਲ, ਹਰ ਟਾਈਮ, ਹਰ ਜਗ੍ਹਾ ਜਾਣਾ, ਘੁੰਮਣਾ ਫਿਰਨਾ, ਦੇਖਣਾ ਪੜ੍ਹਨਾ, ਉਹਨਾਂ ਨੂੰ ਕਦੇ ਉਹਨਾਂ ਦੇ ਘਰ ਚਲੇ ਜਾਣਾ, ਕਦੇ ਉਹਨੂੰ ਬੁਲਾ ਲੈਣਾ। ਲੱਗਦਾ ਵੀ ਆਹੀ ਦੁਨੀਆ ਅਤੇ ਇਹੀ ਬੜੀ ਖੂਬਸੂਰਤ ਹੈ ਅਤੇ ਉਹਨਾਂ ਬਿਨਾਂ ਸਰਦਾ ਨਹੀਂ। ਕਈ ਵਾਰੀ ਅਸੀਂ ਇਹੋ ਜਿਹੇ ਸੰਬੰਧ ਬਣਾ ਲੈਂਦੇ ਹਾਂ ਕਿਸੇ ਨਾਲ ਕਿ ਇੱਦਾਂ ਲੱਗਦਾ ਏ ਕਿ ਇਹਦੇ ਬਿਨਾਂ ਵੀ ਸਰਨਾ ਨਹੀਂ, ਹੈ ਨਾ, ਕਿ ਇਹ ਸਾਡਾ ਫਰੈਂਡ ਹੈ ਜਾਂ ਸਾਡੀ ਫਰੈਂਡ ਆ, ਬਸ ਇਹਦੇ ਤੋਂ ਬਿਨਾਂ ਤਾਂ ਦੁਨੀਆ ਕੁਛ ਨਹੀਂ। ਅਤੇ ਕਈ ਵਾਰੀ ਇਹੋ ਜਿਹੇ ਹਾਲਾਤ ਹੋ ਜਾਂਦੇ ਆ, ਕੁਛ ਦੂਰੀਆਂ ਹੋਣ 'ਤੇ ਲੱਗਦਾ ਕਿ ਬਸ ਜੀ ਦੁਨੀਆ ਹੀ ਖਤਮ ਹੋ ਗਈ, ਮਤਲਬ ਮਰ ਹੀ ਜਾਣਾ, ਮੈਂ ਤਾਂ ਖੁਦਕੁਸ਼ੀ ਕਰ ਲੈਣੀ ਹੈ ਜੇ ਮੈਨੂੰ ਆਹ ਨਾ ਮਿਲੇ ਤੇ ਨਾ ਮਿਲੇ, ਮਿਲੇ ਮਤਲਬ ਪ੍ਰਾਪਤ ਕਰਨਾ। ਦੇਖੋ ਜੀ, ਤੁਸੀਂ ਇਹ ਦੇਖੋ, ਪਹਿਲਾਂ ਕਿਸੇ ਨੂੰ ਪਾਉਣਾ ਤਾਂ ਦੁਨੀਆ ਹੁੰਦੀ ਨਹੀਂ ਗੀ, ਕਲੀਅਰ ਗੱਲ ਹੈ। ਇਕੱਲੇ ਆਏ ਹਾਂ ਤਾਂ ਇਕੱਲੇ ਹੀ ਜਾਣਾ। ਦੂਜੀ ਮੇਨ ਗੱਲ ਇਹ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਅਸਲ ਦੇ ਵਿੱਚ ਲੱਗਿਆ, ਅਸਲ ਦੇ ਵਿੱਚ ਜੋ ਮੇਨ ਜੇ ਆਪਾਂ ਕਹੀਏ ਤੇ ਕਿ ਰੂਟੀਨ ਇਨਸਾਨ ਦੀ ਇਨਸਾਨ ਨੂੰ ਗੁਲਾਮ ਬਣਾਉਂਦੀ ਹੈ। ਲੱਤ ਕਿਸੇ ਵੀ ਤਰ੍ਹਾਂ ਦੀ ਹੋਵੇ। ਕੁਛ ਲੋਕ ਕਹਿੰਦੇ ਆ ਕਿ ਅਸੀਂ ਹਮੇਸ਼ਾ ਚੰਗੇ ਚੰਗੇ ਕੰਮ ਕਰਦੇ ਹਾਂ ਅਤੇ ਅਸੀਂ ਇੱਕ ਰੂਟੀਨ ਬਣਾਈ ਹੈ, ਰੂਟੀਨ ਬਣਾਈ ਹੈ ਜੀ, ਸਵੇਰੇ ਉੱਠਦੇ ਹਾਂ ਜਲਦੀ, ਬ੍ਰਹਮ ਟਾਈਮ ਦੇ ਉੱਤੇ ਪਰਮਾਤਮਾ ਦਾ ਨਾਮ ਲੈਂਦੇ ਹਾਂ। ਉਸ ਤੋਂ ਬਾਅਦ ਜੋ ਰੂਟੀਨ ਹੈ ਕੁਦਰਤ ਨੇ ਦਿੱਤੀ ਹੈ, ਘਰ ਵਿੱਚ ਕੰਮਕਾਰ ਕਰਦੇ ਹਾਂ, ਸਵੇਰੇ ਬੱਚਿਆਂ ਨੂੰ ਰੈਡੀ ਕਰਦੇ ਹਾਂ, ਜਾਂ ਜੋ ਦਫ਼ਤਰ ਜਾਂਦਾ ਉੱਥੇ ਕੰਮ ਕਰਦੇ ਆ, ਇੱਕ ਦੁਕਾਨ 'ਤੇ ਜਾਂਦੇ ਆ ਉਹ ਕੰਮ ਕਰਦੇ ਆ। ਇੱਕ ਆਦਤ ਬਣ ਗਈ, ਇੱਕ ਆਦਤ ਹੈ ਨਾ, ਇੱਕ ਰੂਟੀਨ ਬਣ ਗਈ ਹੈ, ਉਹ ਬਹੁਤ ਚੰਗੀ ਹੈ। ਕੀ ਚੰਗੀ ਹੈ? ਦੇਖੋ ਜੀ, ਰੱਬ ਦਾ ਨਾਂ ਲੈਣਾ ਬਹੁਤ ਚੰਗਾ ਹੈ, ਉਹਨੂੰ ਯਾਦ ਕਰਨਾ ਬਹੁਤ ਚੰਗਾ, ਸਵੇਰੇ ਉੱਠ ਕੇ ਇਸ਼ਨਾਨ ਕਰਨਾ ਬਹੁਤ ਚੰਗਾ। Early to bed early to rise ਵਾਲੀ ਜਿਹੜੀ ਆਪਾਂ ਗੱਲ ਪਹਿਲਾਂ ਵੀ ਕੀਤੀ ਸੀ ਕਿ ਇਹ ਤਾਂ ਇੱਕ ਬਹੁਤ ਹੀ ਚੰਗੀ ਹੈ ਤੁਹਾਡੇ ਸਰੀਰ ਲਈ, ਤੁਹਾਡੇ ਮਨ ਲਈ, ਤੁਹਾਡੇ ਦਿਮਾਗ ਲਈ, ਤੁਹਾਡੇ ਪਰਿਵਾਰ ਲਈ, ਤੁਹਾਡੀ ਸਕਸੈਸ ਲਈ। ਕਿਹੜੀ ਕਿਤਾਬ 'ਚ ਲਿਖਿਆ ਕਿ ਜਿਹੜੇ ਲੋਕ ਲੇਟ ਉੱਠਦੇ ਆ ਉਹ ਤਰੱਕੀ ਨਹੀਂ ਕਰਦੇ? ਮੈਂ ਤਾਂ ਇੱਦਾਂ ਦੇ ਲੋਕ ਵੀ ਦੇਖੇ ਆ ਜਿਹੜੇ ਰਾਤ ਨੂੰ ਜਾਗਦੇ ਆ, ਦਿਨੇ ਸੁੱਤੇ ਰਹਿੰਦੇ ਆ ਅਤੇ ਫਿਰ ਵੀ ਇੱਕ ਅੱਛਾ ਨਾਮ ਕਮਾਉਂਦੇ ਆ, ਇੱਕ ਅੱਛੀ ਲਾਈਫ ਜ਼ਿੰਦਗੀ ਉਹ ਆਪਣੀ ਕੱਢ ਰਹੇ ਆ, ਹੈ ਨਾ।
ਉਹੀ ਗੱਲ ਹੋ ਗਈ ਨਾ ਕਿ ਹਰ ਕਿਸੇ ਦੇ ਲਈ ਅਲੱਗ-ਅਲੱਗ ਰੂਟੀਨ ਬਣੀ ਹੈ, ਕਿਸੇ ਲਈ ਕੋਈ ਚੀਜ਼ ਕਿਸ ਤਰ੍ਹਾਂ ਇਫੈਕਟ ਕਰਦੀ ਹੈ ਅਤੇ ਕਿਸੇ ਦੀ ਕਿਸ ਤਰ੍ਹਾਂ। ਚੰਗਾ ਜਾਂ ਬੁਰਾ ਕੀ ਹੈ ਤੇ ਬਾਅਦ ਦੀ ਗੱਲ ਹੈ, ਗੱਲ ਇਹ ਆ ਕਿ ਅਸੀਂ ਆਪਣੀ ਆਦਤ ਦੇ ਗੁਲਾਮ ਬਣ ਗਏ। ਜਦੋਂ ਨਾ ਕੋਈ ਦਾਰੂ ਪੀਂਦਾ ਏ ਜਾਂ ਦਾਰੂ ਨੂੰ ਮਾਰੋ ਗੋਲੀ, ਕੋਈ ਵੀ ਨਸ਼ਾ ਕਰਦਾ ਏ, ਤਾਂ ਅਸੀਂ ਉਹਨੂੰ ਕਹਿ ਦਿੰਦੇ ਹਾਂ ਕਿ ਇਹਨੂੰ ਭੈੜੀ ਲੱਤ ਲੱਗੀ ਹੈ। ਜਦੋਂ ਕੋਈ ਕਿਤੇ ਜਗ੍ਹਾ 'ਤੇ ਜਾ ਰਿਹਾ ਹੁੰਦਾ ਏ ਜਾਂ ਇੱਕ ਰੂਟੀਨ ਅੱਛੀ ਜੋ ਦੁਨੀਆਂਦਾਰੀ 'ਚ ਅੱਛੀ ਮੰਨੀ ਜਾਂਦੀ ਹੈ, ਤਾਂ ਅਸੀਂ ਕਹਿੰਦੇ ਹਾਂ ਇਹਨੂੰ ਇੱਕ ਬਹੁਤ ਚੰਗੀ ਹੈ, ਬਹੁਤ ਚੰਗਾ ਜੀ, ਇਹ ਤਾਂ ਇੱਦਾਂ ਕਰਦੇ ਆ ਵੀ ਬਹੁਤ ਚੰਗਾ ਹੈ। ਚੰਗਾ ਜੇ ਮਾੜੇ ਦੀ ਪਰਖ ਤਾਂ ਅਸੀਂ ਬਾਅਦ 'ਚ ਹੀ ਕਰਾਂਗੇ, ਪਹਿਲਾਂ ਇਹ ਦੇਖੋ ਕਿ ਲੱਤ ਤਾਂ ਦੋਨੋਂ ਹੀ ਬਰਾਬਰ ਨੇ ਨਾ, ਗੁਲਾਮੀ ਤਾਂ ਦੋਨਾਂ ਦੀ ਹੈ ਨਾ। ਇੱਕ ਨੂੰ ਰੂਟੀਨ 'ਚ ਅੱਛਾ ਤੁਸੀਂ ਲਗਾਤਾਰ 2-3 ਮਹੀਨੇ 6 ਮਹੀਨੇ ਇੱਕ ਮੰਨ ਲਓ ਮਾਲਾ ਹੀ ਜਪਣ ਲੱਗ ਜਾਓ, ਤਾਂ ਤੁਹਾਡੀ ਨਾ ਰੂਟੀਨ ਅਤੇ ਤੁਹਾਡੀ ਆਦਤ ਬਣ ਜਾਂਦੀ ਹੈ। ਜਿੱਦਣ ਤੁਸੀਂ ਉਹ ਚੀਜ਼ ਨਹੀਂ ਕੀਤੀ ਨਾ, ਤਾਂ ਤੁਹਾਨੂੰ ਅਜੀਬ ਜਿਹਾ ਲੱਗੇਗਾ ਕਿ ਅੱਜ ਕੁਛ ਛੁੱਟਿਆ ਹੋਇਆ ਹੈ, ਅੱਜ ਕੁਛ ਛੁੱਟਿਆ ਹੈ ਅਤੇ ਮਨ ਹੀ ਨਹੀਂ ਲੱਗ ਰਿਹਾ, ਦਿਲ ਹੀ ਨਹੀਂ ਲੱਗ ਰਿਹਾ, ਕਿਉਂਕਿ ਅੱਜ ਚੀਜ਼ ਆ ਨਹੀਂ ਕੀਤੀ। ਅਤੇ ਇਹ ਵੀ ਤਾਂ ਇੱਕ ਲੱਤ ਹੀ ਹੈ ਨਾ, ਇੱਕ ਆਦਤ ਹੀ ਹੈ ਨਾ, ਇੱਕ ਰੂਟੀਨ 'ਚ ਬੰਨ੍ਹਣਾ ਹੀ ਹੈ ਨਾ। ਅਤੇ ਉਹੀ ਗੱਲ ਹੋ ਗਈ ਨਾ, ਭਾਵੇਂ ਕੋਈ ਆਦਤ ਚੰਗੀ ਹੈ ਭਾਵੇਂ ਬੁਰੀ ਹੈ, ਜਿਹੜੀ ਤੁਹਾਡੇ 'ਤੇ ਕਬਜ਼ਾ ਕਰ ਰਹੀ ਹੈ, ਜਿਹੜੀ ਤੁਹਾਡੇ ਮਨ ਨੂੰ ਕੰਟਰੋਲ ਕਰ ਰਹੀ ਹੈ, ਤਾਂ ਇਹਦਾ ਮਤਲਬ ਤੁਸੀਂ ਉਸਦੇ ਗੁਲਾਮ ਬਣ ਰਹੇ ਹੋ। ਗੁਲਾਮੀ ਭਾਵੇਂ ਕਿਸੇ ਤਰ੍ਹਾਂ ਦੀ ਹੋਵੇ, ਪਿੰਜਰਾ ਭਾਵੇਂ ਸੋਨੇ ਦਾ ਹੀ ਹੋਵੇ, ਮਾਇਨੇ ਨਹੀਂ ਰੱਖਦਾ, ਪਿੰਜਰਾ ਤੇ ਪਿੰਜਰਾ ਹੀ ਹੈ ਅਤੇ ਗੁਲਾਮੀ ਗੁਲਾਮੀ। ਆਪਣੀ ਆਤਮਾ, ਆਪਣੇ ਮਨ ਨੂੰ ਕਿਸੇ ਚੀਜ਼ ਦਾ ਗੁਲਾਮ ਨਾ ਹੋਣ ਦਿਓ। ਠੀਕ ਹੈ ਬਈ, ਜਲਦੀ ਉੱਠਣਾ ਬੜੀ ਚੰਗੀ ਗੱਲ ਹੈ, ਪਰਮਾਤਮਾ ਦਾ ਨਾਂ ਲੈਣਾ ਚੰਗੀ ਗੱਲ ਹੈ। ਕਈ ਵਾਰੀ ਨਿੱਘ ਆਇਆ ਏ, ਨਹੀਂ ਉੱਠਣ ਨੂੰ ਜੀਅ ਕਰਦਾ, ਤੇ ਕੀ ਪਾਪ ਹੋ ਗਿਆ? ਉਹਨੂੰ ਪਤਾ ਏ, ਉਹਨੂੰ ਪਤਾ ਏ, ਉਹਨੇ ਤੁਹਾਨੂੰ ਇਹ ਜ਼ਿੰਦਗੀ, ਇਹ ਇਨਸਾਨੀਅਤ, ਇਹ ਇਨਸਾਨ ਹੀ ਇਸ ਇੱਕ ਆਰਾਮਦਾਇਕ ਜ਼ਿੰਦਗੀ ਦੇਣ ਲਈ ਬਣਾਇਆ ਤੁਹਾਨੂੰ। ਅਤੇ ਤੁਸੀਂ ਕੰਮ ਵੀ ਤਾਂ ਆਪਣੇ ਆਰਾਮ ਲਈ ਕੀਤੇ ਆ। ਆਪਣਾ ਬੈੱਡ ਮੰਜਾ ਜੋ ਲਗਜ਼ਰੀ ਖਰੀਦੀ ਹੈ, ਉਹ ਆਪਣੇ ਆਰਾਮ ਲਈ ਖਰੀਦੀ ਹੈ। ਜੇ ਸਰੀਰ ਨੂੰ ਕਸ਼ਟ ਦਿੱਤਾ ਹੈ, ਦਿਮਾਗ ਨੂੰ ਲੋੜ ਤੋਂ ਵੱਧ ਚਲਾਇਆ ਹੈ, ਤਾਂ ਉਹ ਵੀ ਤਾਂ ਕਿਹਦੇ ਲਈ ਚਲਾਇਆ ਹੈ? ਆਪਣੇ ਆਰਾਮ ਲਈ ਚਲਾਇਆ ਹੈ ਨਾ। ਜੇ ਉਹ ਹੀ ਨਾ ਕੀਤਾ ਤਾਂ ਫਿਰ ਉਹ ਵਾਧੂ ਮਿਹਨਤ ਕਰਨ ਦਾ ਫਾਇਦਾ ਕੀ ਹੈ? ਪਲੈਨਿੰਗਾਂ ਨਾ ਬਣਾਇਆ ਕਰੋ, ਲੰਬੀਆਂ ਲੰਬੀਆਂ ਚੀਜ਼ਾਂ ਸੋਚਣੀਆਂ ਕਿ ਆਹ ਹੋ ਗਿਆ ਆਹ ਕਰਾਂਗੇ, ਆਹ ਹੋ ਗਿਆ ਆਹ ਕਰਾਂਗੇ। ਇਜਾਜ਼ਤ ਮਿਲ ਰਹੀ ਹੈ ਨਾ, ਮਨ ਅਤੇ ਦਿਮਾਗ ਇਕੱਠਾ ਹੈ ਨਾ, ਉੱਪਰ ਜੀ ਮਿਹਨਤ ਕਰਕੇ ਜੇਬ ਵੀ ਹੈਵੀ ਹੈ, ਤਾਂ ਚਲੋ ਨਿਕਲ ਚੱਲੋ, ਕਿਹਦੀ ਵੇਟ ਕਰਦੇ ਪਏ ਹਾਂ? ਉਹ ਨਹੀਂ ਜੀ, ਪਹਿਲਾਂ ਆਹ ਕਰ ਲਈਏ ਅਤੇ ਫਿਰ ਆਹ ਕਰ ਲਈਏ ਅਤੇ ਫਿਰ ਆਹ ਕਰ ਲਈਏ ਅਤੇ ਫਿਰ ਕੀ ਕਰ ਲਈਏ, ਫੇਰ ਕੀ? ਫੇਰ ਦਾ ਜਵਾਬ ਕਿਸੇ ਕੋਲ ਨਹੀਂ ਹੈ, ਕਿਉਂਕਿ ਹੈ ਹੀ ਨਹੀਂ ਇਸ ਚੀਜ਼ ਦਾ ਜਵਾਬ। ਸਹੀ ਹੈ, ਬਿਲਕੁਲ ਸਹੀ ਹੈ। ਵਕਤ ਨੂੰ ਦੇਖ ਕੇ ਜ਼ਰੂਰ ਚੱਲੋ, ਵਕਤ ਦੇ ਅਨੁਸਾਰ ਚੱਲੋ, ਪਰ ਚੱਲੋ ਜ਼ਰੂਰ। ਇਹ ਨਹੀਂ ਕਿ ਭੱਜੋ, ਇਹ ਨਹੀਂ ਕਿ ਰੁਕ ਜਾਓ। ਭੱਜਣਾ ਵੀ ਗਲਤ ਹੈ, ਰੁਕਣਾ ਵੀ ਗਲਤ ਹੈ, ਪਰ ਚੱਲਣਾ ਬਹੁਤ ਸਹੀ ਹੈ, ਕਿਉਂਕਿ ਵਕਤ ਚੱਲ ਰਿਹਾ, ਵਕਤ ਦੇ ਨਾਲ ਨਾਲ ਚੱਲਣ 'ਤੇ ਹੀ ਸਾਨੂੰ ਹਰ ਚੀਜ਼ ਦਾ ਸੁੱਖ, ਸ਼ਾਂਤੀ ਅਤੇ ਉਸ ਤੋਂ ਵੀ ਜ਼ਿਆਦਾ ਸਹਿਜਤਾ ਮਿਲਦੀ ਹੈ।
ਸਾਹ ਵੀ ਬੜੇ ਆਰਾਮ ਆਰਾਮ ਨਾਲ ਚੱਲਣ ਤਾਂ ਸੌਖੇ ਨੇ, ਤੇਜ਼ ਚੱਲਣ ਲੱਗ ਜਾਣ ਤਾਂ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਆ। ਤਾਂ ਕਿਉਂ ਚੱਲਣਾ ਬਈ ਤੇਜ਼, ਕਿਉਂ ਵਕਤ ਤੋਂ ਅੱਗੇ ਭੱਜਣਾ ਸੀ? ਠੀਕ ਹੈ ਨਾ, ਵਕਤ ਜੋ ਕਰ ਰਿਹਾ ਸਾਨੂੰ ਦਿਖਾ ਰਿਹਾ, ਅਸੀਂ ਉਸ ਲਈ ਕੋਸ਼ਿਸ਼ ਕਰ ਰਹੇ ਹਾਂ, ਜੋ ਮਨ ਕਰ ਰਿਹਾ ਉਹ ਕਰ ਰਹੇ ਹਾਂ, ਦਿਮਾਗ ਸਰੀਰ ਨੂੰ ਬੈਲੈਂਸ ਕਰਕੇ ਚੱਲ ਰਹੇ ਨੇ, ਤੇ ਇਹੀ ਤਾਂ ਸਵਰਗ ਹੈ, ਹੋਰ ਕਿੱਥੇ ਆ? ਕਿਤੇ ਨਹੀਂ। ਠੀਕ, ਚਲੋ ਆਪਾਂ ਗੱਲ ਕਰਦੇ ਹਾਂ ਅੱਜ। ਅੱਜ ਯਾਨੀ ਕਿ ਦਿਨ ਦੀ ਗੱਲ ਕਰੀਏ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਦਸੰਬਰ ਦਾ ਮਹੀਨਾ ਚੱਲ ਰਿਹਾ। ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਵੀਡੀਓ ਜੋ ਕਿੱਦਾਂ ਦਾ ਰਹੇਗਾ ਇਹ ਆਉਣ ਵਾਲਾ ਸਾਲ ਸਾਰਿਆਂ ਦੀ ਪਾ ਰਹੇ ਹਾਂ। ਤੇ ਅੱਜ ਹੋ ਗਈ ਜੀ ਤਕਰੀਬਨ ਵੀਰਵਾਰ ਦਾ ਦਿਨ ਔਰ 12 ਦਸੰਬਰ, 12 ਦਸੰਬਰ, 12 12 12 12 2024 ਦਿਨ ਵੀਰਵਾਰ ਦਾ। ਤੇ ਅਸ਼ਵਨੀ ਨਕਸ਼ਤਰ 9:53 ਤੱਕ ਸਵੇਰੇ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਆ। ਉਸ ਤੋਂ ਬਾਅਦ ਭਰਨੀ ਨਕਸ਼ਤਰ ਚੱਲੇਗਾ ਸ਼ੁੱਕਰ ਦਾ ਤੇ ਚੰਦਰਮਾ ਮੇਸ਼ ਰਾਸ਼ੀ ਵਿੱਚ ਚਲੇ ਗਏ 11 ਵੱਜ ਕੇ ਕੱਲ੍ਹ 48 ਮਿੰਟ ਤੋਂ ਬਾਅਦ। ਤੇ ਦੁਆਦਸ਼ੀ ਤਿਥੀ ਹੈ ਅੱਜ ਤੇ ਗੰਡਮੂਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਜੋ ਗ੍ਰਹਿਾਂ ਦੇ ਮੁਤਾਬਕ 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਜੇ ਕੋਈ ਆਪਾਂ ਨੂੰ ਹੋਵੇ ਕੋਈ ਜਿੱਦਾਂ ਨਵੀਂ ਚੀਜ਼ ਖਰੀਦਣੀ ਹੈ ਜਾਂ ਕਿਵੇਂ, ਤਾਂ ਉਸ ਵਿੱਚ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ। ਤਾਂ ਸਮੇਂ ਅਨੁਸਾਰ ਚੱਲਣ 'ਤੇ ਹੀ ਸਮੇਂ ਦੇ ਸ਼ੁਭ ਰਿਜ਼ਲਟ ਮਿਲਦੇ ਆ, ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਠੀਕ ਹੈ। ਮੇਸ਼ ਰਾਸ਼ੀ ਵਿੱਚ ਚੰਦਰਮਾ ਜੋ ਚੱਲ ਰਿਹਾ ਜੀ, ਮੇਸ਼ ਰਾਸ਼ੀ ਦਾ ਮਾਲਕ ਮੰਗਲ ਹੈ ਔਰ ਚੰਦਰ ਜੋ ਹੈ ਸ਼ੁੱਕਰ ਦੇ ਨਕਸ਼ਤਰ 'ਚ ਸਵੇਰੇ 9:53 ਤੋਂ ਬਾਅਦ ਬਹੁਤ ਅੱਛਾ। ਧਨ ਕੰਮ ਕਾਰ ਬਿਜ਼ਨਸ ਤੁਹਾਡਾ ਚੰਗਾ ਚੱਲੇਗਾ। ਵੈਸੇ ਥੋੜ੍ਹੀ ਬਹੁਤੀ ਜੀ ਜੋ ਖੱਜਲ ਖੁਆਰੀ ਹੋਈ ਉਸ ਨੂੰ ਤੁਸੀਂ ਕਵਰ ਕਰ ਲਓਗੇ, ਵਾਧੂ ਖਰਚੇ ਹੋਏ ਉਹ ਵੀ ਹੁਣ ਬੈਲੈਂਸ ਹੋ ਜਾਣਗੇ। ਦੂਸਰੇ ਸਥਾਨ ਵਿੱਚ ਬੈਠਾ ਹੋਇਆ ਬ੍ਰਹਿਸਪਤ ਤੁਹਾਨੂੰ ਅੱਛੀ ਸੋਚ ਤੇ ਖਾਨਦਾਨ ਪ੍ਰਤੀ ਜੋ ਤੁਹਾਡੇ ਦੂਜਿਆਂ ਦੀ ਮਦਦ ਕਰਨ ਦੀ ਸੋਚ ਬਣਾ ਰਿਹਾ ਉਹ ਵੀ ਵਧੀਆ। ਧਿਆਨ ਰੱਖਣਾ, ਨਜ਼ਲਾ ਜ਼ੁਕਾਮ ਤੋਂ ਬਚਣਾ, ਠੰਡ ਤੋਂ ਬਚਣਾ ਤੇ ਮੱਥੇ ਤੇ ਕੇਸਰ ਲਗਾ ਲੈਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ 12ਵੇਂ ਚੰਦਰ ਗਿਆ, ਸ਼ੁੱਕਰ ਦਾ ਨਕਸ਼ਤਰ ਅੱਜ ਮਿੱਤਰ ਹੈ। ਆਪਣੇ ਲਈ ਸੋਚਣਾ, ਆਪਣੇ ਆਪ ਲਈ ਯਤਨ ਕਰਨਾ, ਸੈਰ ਕਰਨਾ, ਐਕਸਰਸਾਈਜ਼ ਕਰਨ ਦੇ ਵਿੱਚ ਰੁਚੀ ਰੱਖੋਗੇ ਤੁਸੀਂ, ਦਿਨ ਵਧੀਆ ਜਾਏਗਾ। ਖਿਝਣਾ ਘੱਟ ਹੈ, ਨਮਕ ਘੱਟ ਖਾਣਾ, ਤਾਂ ਕਹਿ ਸਕਦੇ ਹਾਂ ਰਿਸ਼ਤੇ ਵੀ ਸਹੀ ਰਹਿਣਗੇ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਤੁਹਾਡੇ ਠੀਕ ਠਾਕ ਨੇ। ਸ਼ੁੱਕਰ ਦਾ ਨਕਸ਼ਤਰ ਸੋਚ ਨੂੰ ਤਾਂ ਸ਼ੁਭ ਕਰੇਗਾ, ਪਰ ਪ੍ਰੇਮ ਸੰਬੰਧਾਂ ਵਿੱਚ ਥੋੜ੍ਹੀ ਪਰੇਸ਼ਾਨੀ ਆ ਸਕਦੀ ਹੈ। ਥੋੜ੍ਹਾ ਜਿਹਾ ਬਦਨਾਮੀ ਤੋਂ ਤੇ ਮਾਨਸਿਕ ਖੱਜਲ ਖੁਆਰੀ ਨਾ ਹੋਵੇ ਤਾਂ ਮੈਡੀਟੇਸ਼ਨ ਕਰਨੀ ਹੈ ਤੁਸੀਂ ਤੇ ਬੁੱਧ ਨੂੰ ਸ਼ੁਭ ਕਰਨ ਲਈ ਸਤਨਾਜਾ ਕਿਸੇ ਧਾਰਮਿਕ ਸਥਾਨ ਤੇ ਰੱਖ ਦੇਣਾ। ਕੈਂਸਰ ਕਰਕ ਰਾਸ਼ੀ ਦੇ ਲਈ, ਕਰਕ ਰਾਸ਼ੀ ਦੇ ਲਈ ਜੋ ਚੰਦਰਮਾ ਦੇ ਹਿਸਾਬ ਨਾਲ 10ਵੇਂ ਸਥਾਨ ਵਿੱਚ ਚੰਦਰਮਾ ਰਹੇਗਾ। 10ਵਾਂ ਸਥਾਨ ਜੋ ਹੈ ਉਹ ਦੇਖਿਆ ਜਾਵੇ ਤਾਂ ਸਰਕਾਰ ਦਾ ਹੈ, ਹੈ ਨਾ, ਕਰਮ ਦਾ ਹੈ, ਤਾਂ ਕੰਮਕਾਰ ਬਦਲਣ ਲਈ ਸਮਾਂ ਬਿਹਤਰ ਹੈ। ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸਿਰਫ ਪੈਸੇ ਦੀ ਵਜ੍ਹਾ ਨਾਲ ਕਿਸੇ ਨਾਲ ਬਹਿਸਬਾਜ਼ੀ ਕਰਨੀ ਨੁਕਸਾਨ ਹੀ ਕਰੇਗੀ। ਤਾਂ ਇਸ ਕਰਕੇ ਪੈਸੇ ਦਾ ਲੈਣ ਦੇਣ ਥੋੜ੍ਹਾ ਧਿਆਨ ਨਾਲ, ਬਹਿਸਬਾਜ਼ੀ ਤੋਂ ਬਚੋ। ਕਿਤੋਂ ਲੈਣਾ ਹੈ ਤਾਂ ਬੜੀ ਹਲੀਮੀ ਨਾਲ ਅੱਜ ਮੰਗੋਗੇ ਤਾਂ ਹੀ ਰਿਜ਼ਲਟ ਸ਼ੁਭ ਮਿਲਣਗੇ। ਅਤੇ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਲੀਓ ਸਿੰਘ ਰਾਸ਼ੀ, ਕਿਸਮਤ ਦਾ ਪੂਰਾ ਸਾਥ, ਧਾਰਮਿਕ ਸਥਾਨ 'ਤੇ ਯਾਤਰਾ, ਧਾਰਮਿਕ ਫੰਕਸ਼ਨ, ਵਿਆਹ ਸ਼ਾਦੀ ਦਾ ਅਟੈਂਡ ਕਰਨ ਦਾ ਕਿਤੋਂ ਮੌਕਾ ਮਿਲੇਗਾ ਅਤੇ ਘੁੰਮਣ ਫਿਰਨ ਦਾ ਮਨ ਵੀ ਰਹੇਗਾ। ਹਾਂ, ਹੌਸਪੀਟਲ ਦੇ ਚੱਕਰ ਵੀ ਲੱਗ ਸਕਦੇ ਆ। ਕਿਸੇ ਧਾਰਮਿਕ ਸਥਾਨ 'ਤੇ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀਓ, ਕਿਸੇ ਹੌਸਪੀਟਲ ਜਾ ਰਹੇ ਹੋ ਤਾਂ ਕਿਸੇ ਨੂੰ ਅੱਖਾਂ ਦੀ ਦਵਾਈ ਲੈ ਕੇ ਦਿਓ, ਅੱਛਾ ਰਹੇਗਾ। ਵਰਗੋ ਕੰਨਿਆ ਰਾਸ਼ੀ ਦੇ ਸਿਤਾਰੇ, ਚੰਦਰ ਜੀ ਤੁਹਾਡਾ 8ਵੇਂ ਸਥਾਨ ਵਿੱਚ ਕੱਲ੍ਹ ਦਾ ਚੱਲ ਰਿਹਾ ਹੈ, ਅੱਜ ਸ਼ੁੱਕਰ ਦਾ ਨਕਸ਼ਤਰ ਚੰਗਾ ਹੈ, ਤਾਂ ਕਿਤੇ ਦੂਰ ਦੁਰਾਡੇ ਦੀ ਯਾਤਰਾ ਦਾ ਮਨ ਬਣੇਗਾ। ਔਰ ਬੇਸ਼ੱਕ ਚੰਦਰਮਾ 8ਵੇਂ ਸਥਾਨ ਵਿੱਚ ਹੈ, ਪਰ ਸ਼ੁੱਕਰ ਦਾ ਨਕਸ਼ਤਰ ਹੋਣ ਕਰਕੇ ਹਰ ਪਾਸੇ ਤੋਂ ਮਨ ਖੁਸ਼ ਰਹੇਗਾ ਅਤੇ ਬਾਹਰੀ ਖਾਣੇ ਦਾ ਮਨ ਵੀ ਬਣੇਗਾ। ਅਤੇ ਸਿਹਤ ਦਾ ਧਿਆਨ ਤਾਂ ਚਲੋ ਤੁਸੀਂ ਰੱਖਣਾ ਹੀ ਹੈ, ਪਰ ਸ਼ੁੱਕਰ ਤੁਹਾਡੀ ਕਿਸਮਤ ਦਾ ਮਾਲਕ ਵੀ ਹੈ। ਛੋਟੀ ਜਾਂ ਲੰਬੀ ਯਾਤਰਾ ਵਧੀਆ ਔਰ ਬੱਚਿਆਂ ਦਾ ਸਾਥ ਪੂਰੀ ਤਰ੍ਹਾਂ ਮਿਲੇਗਾ। ਖੁਦ ਬੱਚੇ ਹੋ ਤਾਂ ਥੋੜ੍ਹਾ ਪੜ੍ਹਾਈ ਨੂੰ ਬੈਲੈਂਸ ਕਰਕੇ ਚੱਲੋ ਤਾਂ ਵਧੀਆ। ਲਿਬਰਾ ਤੁਲਾ ਰਾਸ਼ੀ ਦੇ ਲਈ ਨਕਸ਼ਤਰ ਅੱਜ ਮਿੱਤਰ ਹੈ। ਧਨ, ਕੰਮ ਕਾਰ, ਬਿਜ਼ਨਸ, ਕਾਰੋਬਾਰ ਬਿਲਕੁਲ ਵਧੀਆ। ਰੇਤਾ ਬਜਰੀ ਕੰਸਟਰਕਸ਼ਨ ਘਰ 'ਚ ਕਰਵਾਉਣੀ ਹੈ, ਚਾਹੇ ਕਿਤੇ ਹੋਰ ਕਰਵਾਉਣੀ ਹੈ, ਪਲਾਟ ਜ਼ਮੀਨ ਲੈਣੀ ਹੈ, ਉਹਦੇ ਲਈ ਵੀ ਸਿਤਾਰੇ ਤੁਹਾਡੇ ਬਿਲਕੁਲ ਅੱਛੇ ਚੱਲਦੇ ਪਏ ਆ, ਕੋਈ ਨੁਕਸਾਨ ਨਹੀਂ ਹੈ। ਕੋਸ਼ਿਸ਼ ਕਰਨੀ ਹੈ 4 ਰੋਟੀਆਂ ਬਣਾ ਕੇ ਗਾਂ ਨੂੰ ਖਿਲਾ ਦੇਣੀਆਂ ਨੇ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਚੰਗੇ ਨੇ, ਵਧੀਆ ਨੇ, ਕਿਉਂਕਿ ਚੰਦਰ ਜੋ ਹੈ ਤੁਹਾਡੇ ਸੱਤਵੇਂ ਸਥਾਨ ਵਿੱਚ ਚਲਾ ਜਾਏਗਾ, ਜਾ ਚੁੱਕਾ ਹੈ ਸੱਤਵੇਂ ਸਥਾਨ ਵਿੱਚ। ਹੁਣ ਸੱਤਵੇਂ ਚੰਦਰਮਾ ਤਕਰੀਬਨ ਦੇਖੀਏ ਤਾਂ ਚੰਗਾ ਹੀ ਕਰਦਾ, ਸ਼ੁਭ ਹੀ ਕਰਦਾ, ਇਮੋਸ਼ਨਲ ਜ਼ਰੂਰ ਕਰਦਾ ਰਿਸ਼ਤਿਆਂ ਨੂੰ ਲੈ ਕੇ, ਪਰ ਧਨ, ਬਿਜ਼ਨਸ, ਕੰਮ ਕਾਰ ਲਈ ਚੰਗਾ ਅਸਰ ਕਰੇਗਾ। ਰੋਗ ਬਿਮਾਰੀ ਦੀਆਂ ਚਿੰਤਾਵਾਂ ਥੋੜ੍ਹੀਆਂ ਘਟਣਗੀਆਂ, ਸਰਕਲ ਅਤੇ ਪਰਿਵਾਰ ਦਾ ਸਾਥ ਮਿਲੇਗਾ ਔਰ ਪੈਸਾ ਸੋਹਣਾ ਆਏਗਾ। ਚਾਹੇ ਤੁਸੀਂ ਆਪਣੀ ਬੁਟੀਕ ਦਾ ਕੰਮ ਹੈ, ਤੁਹਾਡਾ ਕੱਪੜੇ ਦਾ ਕੰਮ ਹੈ, ਲੈਣ ਫਾਈਨਾਂਸ ਦਾ ਕੰਮ ਹੈ, ਸੰਬੰਧਿਤ ਬਾਣੀ ਨਾਲ ਸੰਬੰਧਿਤ ਕੰਮ ਹੈ, ਤਾਂ ਇੰਪ੍ਰੈਸ਼ਨ ਅੱਛਾ ਪਵੇਗਾ, ਦਿਨ ਵਧੀਆ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਚੰਦਰਮਾ ਹੈ ਉਹ ਗਿਆ ਚੱਲ ਰਿਹਾ ਸੋਚ ਸਥਾਨ ਵਿੱਚ। ਔਲਾਦ ਦੇ ਭਵਿੱਖ ਨੂੰ ਲੈ ਕੇ ਥੋੜ੍ਹੀਆਂ ਚਿੰਤਾਵਾਂ ਜੋ ਤੁਹਾਡੀਆਂ ਬਣੀਆਂ ਨੇ, ਤਾਂ ਕਿਸੇ ਨਾ ਕਿਸੇ ਸਰਕਲ ਵੱਲੋਂ ਲੱਤ ਬਾਂਹ ਫੜੇ ਤੇ ਉਸ ਦਾ ਹੱਲ ਮਿਲ ਜਾਏਗਾ। ਪਰੇਸ਼ਾਨੀ ਘਟੇ ਇਸ ਦੇ ਲਈ ਤੁਸੀਂ ਜੋ ਯਤਨ ਕੀਤੇ ਆ, ਤਾਂ ਕੁੱਤੇ ਨੂੰ ਰੋਟੀ ਜ਼ਰੂਰ ਪਾਉਣੀ ਹੈ ਅਤੇ ਦੂਸਰੇ ਬੈਠੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਮੱਥੇ 'ਤੇ ਚੰਦਨ ਲਗਾ ਲੈਣਾ। ਛੋਟੀ ਜਿਹੀ ਚੰਦਨ ਦੀ ਲੱਕੜ ਅਗਰ ਤੁਸੀਂ ਮੰਦਰ ਵੀ ਰੱਖ ਦੋਗੇ ਤਾਂ ਅੱਜ ਦੇ ਦਿਨ ਯਾਨੀ ਵੀਰਵਾਰ ਵਾਲੇ ਦਿਨ ਬਲੈਸਿੰਗ ਤੇ ਸ਼ਨੀ ਸ਼ੁਭ ਹੋ ਜਾਏਗਾ। ਅਤੇ ਜੋ ਤੁਹਾਡੇ ਤੀਸਰੇ ਸਥਾਨ ਵਿੱਚ ਤੁਹਾਡੀ ਹਿੰਮਤ ਨੂੰ ਡਾਵਾਂਡੋਲ ਕਰਦਾ ਹੈ ਅਤੇ ਥੋੜ੍ਹੀਆਂ ਸਰਕਲ ਵੱਲੋਂ ਪ੍ਰੋਬਲਮ ਦਿੰਦਾ ਹੈ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਚੌਥੇ ਸਥਾਨ ਵਿੱਚ ਸ਼ੁੱਕਰ ਦਾ ਨਕਸ਼ਤਰ ਮਿੱਤਰ, ਰਾਜਨੀਤਿਕ ਲੋਕਾਂ ਨਾਲ ਬੈਠਣਾ ਉੱਠਣਾ, ਮੀਟਿੰਗ ਹੋਏਗੀ, ਉਹਨਾਂ ਨਾਲ ਗੱਲਬਾਤ ਤੇ ਰੁਕੇ ਹੋਏ ਕੰਮ ਵੀ ਹੋਣਗੇ, ਪੈਸਾ ਵੀ ਆ ਜਾਏਗਾ। ਪਰੇਸ਼ਾਨੀਆਂ ਤੇ ਪਰਸਨੈਲਿਟੀ ਕਹਿ ਸਕਦੇ, ਪਰਸਨੈਲਿਟੀ ਅੱਛੀ ਤੇ ਪਰੇਸ਼ਾਨੀਆਂ ਘਟਣਗੀਆਂ। ਆਪਣੇ ਦਮ ਤੇ ਆਪਣੀ ਹਿੰਮਤ ਨਾਲ ਕੀਤੇ ਕੰਮ ਜ਼ਿਆਦਾ ਸਕਸੈਸ ਦੇਣਗੇ, ਦੂਜੇ ਤੇ ਨਾ ਛੱਡੋ। ਅਕਿਊਰਸ ਯਾਨੀ ਕੁੰਭ ਰਾਸ਼ੀ ਨੇ ਚੰਦਰ ਨੇ ਤੀਸਰੇ ਸਥਾਨ ਵਿੱਚ ਜਾ ਕੇ ਸਰਕਲ ਦਾ ਸਾਥ ਦਿੱਤਾ। ਤੁਸੀਂ ਆਲੇ ਦੁਆਲੇ ਤੋਂ ਮਦਦ ਮੰਗੀ ਤਾਂ ਤੁਹਾਡੀ ਮਦਦ ਵੀ ਹੋਈ ਅਤੇ ਨਾਲ ਜੋ ਮੰਗਲ ਨੇ ਉਹ ਵਿਰੋਧੀ ਵੀ ਦਬਾ ਕੇ ਰੱਖੇ। ਅਤੇ ਕੇਤੂ ਅੱਠਵੇਂ ਸਥਾਨ ਵਿੱਚ ਕੋਈ ਔਲਾਦ ਨੂੰ ਲੈ ਕੇ, ਔਲਾਦ ਦੇ ਫਿਊਚਰ ਨੂੰ ਲੈ ਕੇ ਜਾਂ ਔਲਾਦ ਦੀ ਪੜ੍ਹਾਈ ਨੂੰ ਲੈ ਕੇ ਜ਼ਿਆਦਾ ਪਰੇਸ਼ਾਨ ਹੋ ਤੁਸੀਂ, ਤਾਂ ਉਹਦੇ ਲਈ ਤੁਸੀਂ ਅੱਜ ਵੀਰਵਾਰ ਵਾਲੇ ਦਿਨ ਪੀਲੀ ਦਾਲ ਧਾਰਮਿਕ ਸਥਾਨ 'ਤੇ ਰੱਖ ਦੇਣੀ ਹੈ। ਦੂਜੇ ਬੈਠਾ ਰਾਹੂ ਵੀ ਸ਼ਾਂਤ ਰਹੇਗਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਦੇ ਲਈ ਚੰਦਰ ਦੂਸਰੇ ਸ਼ੁੱਕਰ ਦਾ ਨਕਸ਼ਤਰ, ਭਾਵੇਂ ਮਿੱਤਰ ਨਹੀਂ ਹੈ ਸ਼ੁੱਕਰ ਦਾ ਨਕਸ਼ਤਰ, ਪਰ ਚੰਦਰ ਦੂਸਰੇ ਉੱਚ ਦਾ ਮੰਨਿਆ ਜਾਂਦਾ ਹੈ ਤੇ ਮੰਗਲ ਤੁਹਾਡਾ ਮਿੱਤਰ ਹੀ ਹੈ। ਜਿਸ ਘਰ ਵਿੱਚ ਚੰਦਰਮਾ ਤੁਹਾਡੇ ਲਈ ਸ਼ੁਭ ਫਲ ਦੇ ਰਿਹਾ ਹੈ, ਤਾਂ ਇਸ ਦੀ ਸ਼ੁਭਤਾ ਨੂੰ ਹੋਰ ਜ਼ਿਆਦਾ ਵਧਾਉਣ ਦੇ ਲਈ ਮਾਂ ਦੇ ਪੈਰੀਂ ਹੱਥ ਲਾਣਾ, ਉਹਨਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਤੇ ਮੱਥੇ 'ਤੇ ਦੁੱਧ ਲਾਣਾ ਤੇ ਦੁੱਧ ਦਾ ਪੈਕਟ ਧਾਰਮਿਕ ਸਥਾਨ 'ਤੇ ਰੱਖਣਾ। ਸਾਰੇ ਹੀ ਗ੍ਰਹਿ, ਸਾਰੇ ਹੀ ਉਪਾਅ ਕਰਨ 'ਤੇ ਦੂਜੇ ਬੈਠਾ ਚੰਦਰ ਜੋ ਹੈ ਸ਼ੁੱਕਰ ਦਾ ਨਕਸ਼ਤਰ, ਭਾਵੇਂ ਕਿਸੇ ਵੀ ਤਰ੍ਹਾਂ ਨਾਲ ਕੋਈ ਨੁਕਸਾਨ ਕਰੇ, ਪਰ ਕਮ ਸੇ ਕਮ ਪੈਸੇ ਦਾ ਜਾਂ ਪਰਿਵਾਰ ਵਿੱਚ ਸ਼ਾਂਤੀ ਨਹੀਂ ਕਰੇਗਾ, ਮਤਲਬ ਸ਼ਾਂਤੀ ਭੰਗ ਨਹੀਂ ਕਰੇਗਾ ਤੇ ਕਲੇਸ਼ ਤੋਂ ਬਚਾਏਗਾ। ਠੀਕ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿਵੇਂ ਸ਼ੁਭ ਕਰ ਸਕਦੇ ਹਾਂ, ਆਪਾਂ ਦਿਨ ਨੂੰ ਅੱਛਾ ਕਿਵੇਂ ਬਣਾ ਸਕਦੇ ਹਾਂ ਲੌਜੀਕਲੀ ਸਾਇੰਸ ਦੇ ਮੁਤਾਬਕ, ਕਿਉਂਕਿ ਹਰ ਚੀਜ਼ ਸਾਇੰਸ ਨਾਲ ਜੁੜੀ ਹੋਈ ਹੈ, ਸਾਡੇ ਨਾਲ ਜੁੜੀ ਹੋਈ ਹੈ। ਇਹ ਗ੍ਰਹਿ ਸਾਡੇ ਨਾਲ ਜੁੜੇ ਹੋਏ ਨੇ, ਇਹ ਧਰਤੀ ਵੀ ਇੱਕ ਗ੍ਰਹਿ, ਅਸੀਂ ਰਹਿ ਰਹੇ ਹਾਂ ਇਸ ਜਗ੍ਹਾ 'ਤੇ। ਸੂਰਜ ਦਾ ਆਪਣਾ ਮਹੱਤਵ ਹੈ, ਚੰਦਰ ਦਾ ਆਪਣਾ ਮਹੱਤਵ ਹੈ, ਪਾਣੀ ਦਾ ਆਪਣਾ ਹੈ, ਧਰਤੀ ਦਾ ਆਪਣਾ ਹੈ। ਤੇ ਜਿਸ ਜਗ੍ਹਾ 'ਤੇ ਅਸੀਂ ਰਹਿੰਦੇ ਹਾਂ ਨਾ, ਕਦੇ ਵੀ ਜਿੱਥੇ ਬੈਠੀਏ ਉਸ ਵਿੱਚ ਛੇਦ ਨਹੀਂ ਕਰੀਦਾ। ਤੇ ਅਗਰ ਤੁਸੀਂ ਕੁਦਰਤ ਦੀ ਸੰਭਾਲ ਕਰਦੇ ਹੋ ਤਾਂ ਸਮਝੋ ਕੁਦਰਤ ਤੁਹਾਡੀ ਦੁੱਗਣੀ ਨਹੀਂ ਤਿੱਗਣੀ ਸੰਭਾਲ ਕਰਦੀ ਹੈ। ਕੁਦਰਤ ਦੇ ਪ੍ਰਕੋਪ ਤੋਂ ਬਚਣਾ ਕੋਈ ਪੈਦਾ ਹੀ ਨਹੀਂ ਹੋਇਆ ਜਿਹੜਾ ਆਪਾਂ ਕੁਦਰਤ ਨੂੰ ਛੇੜੀਏ ਤਾਂ ਉਸਦੇ ਪ੍ਰਕੋਪ ਤੋਂ ਬਚ ਸਕੀਏ। ਤਾਂ ਇਸ ਕਰਕੇ ਹਮੇਸ਼ਾ ਕੁਦਰਤ ਦੇ ਨਾਲ ਜੁੜੇ ਰਹਿਣ ਦੇ ਲਈ ਪੇੜ ਲਗਾਉਣੇ ਚਾਹੀਦੇ। ਇਹਦੇ ਨਾਲ ਬੁੱਧ ਚੰਦਰ ਸ਼ੁਭ ਹੁੰਦਾ ਆਪਣੇ ਆਲੇ ਦੁਆਲੇ। ਜਿਨ੍ਹਾਂ ਦਾ ਮੰਗਲ ਸ਼ੁਭ ਨਹੀਂ ਹੈ, ਭਰਾ ਨਾਲ ਨਹੀਂ ਬਣਦੀ, ਆਪਣੇ ਘਰ ਦੇ ਬਾਹਰ ਕਿਤੇ ਨਿੰਮ ਲਗਾਓ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਨਿੰਮ ਨੂੰ ਪਾਓ, ਮੰਗਲ ਸ਼ੁਭ ਹੋ ਜਾਏਗਾ, ਜ਼ਿੰਦਗੀ ਦੀ ਕੜੱਤਣ ਘਟੇਗੀ। ਲਗਾ ਕੇ ਤਾਂ ਦੇਖੋ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।